ਸਰਜੀਤ ਸਿੰਘ ਕਾਲੋਂ ਆ ਨਿਊਲੀ ਜਿਹੜੇ ਜਿੱਤ ਕੇ ਆਏ ਆ ਇਹ ਜੀ ਇੱਕ ਤੇ ਕਿਲਾ ਰਾਏਪੁਰ ਜਿਸ ਤੱਕ ਲੁਧਿਆਣਾ ਮਿਨੀ 올림픽ਸ ਉੱਥੇ ਹੁੰਦੀਆਂ ਨੇ ਉਥੋਂ 75 ਪਲੱਸ ਦੇ ਵਿੱਚ ਮੈਂ 골ਡ ਮੈਡਲ ਜਿੱਤ ਕੇ ਵਾਪਸ ਆਇਆ ਇਹ ਏਜ ਗਰੁੱਪ ਦੇ ਹਿਸਾਬ ਨਾਲ ਉਥੇ ਕਰਦੇ ਨੇ ਜਿਸ ਤਰ੍ਹਾਂ ਸਾਡੇ ਉਹਨਾਂ ਨੇ ਇਹ 65 ਪਲੱਸ 70 ਪਲੱਸ 75 ਪਲੱਸ ਤੇ 80 ਪਲੱਸ ਚਾਰ ਚਾਰ ਗਰੁੱਪ ਜਿਹੜੇ ਹੀ ਉਹਨਾਂ ਲੈਵੇ ਯਾ ਯਾ ਹਰਿਆਣਾ ਮਾਤਰ ਜਿਹੜਾ ਮੱਦੀ ਆਵੇ ਉਹਨੂੰ ਮਿੰਨੀ 올림픽ਸ ਆਖਿਆ ਜਾਂਦਾ ਜੇ ਖੇਲ ਰਾਏ ਪਰ ਹੋਰ ਜਿੱਤੇ ਬਾਕੀ ਦੇ 4 ਹਾਂ ਬਾਕੀ ਇਹਦੇ 4 ਮੈਡਲ ਨੇ ਇਹ लवली ਯੂਨੀਵਰਸਿਟੀ ਇਹ ਆਪਣਾ ਜਲੰਧਰ ਇੱਥੇ ਹੋਈਆਂ ਨੇ ਮਾਸਟਰ ਐਥਲੈਟਿਕ ਐਸੋਸੀਏਸ਼ਨ ਵੱਲੋਂ ਤੇ ਉਹਦੇ ਵਿੱਚ ਮੈਂ 4 ਮੈਡਲ ਜਿਹੜੇ ਆ ਉਹ ਪ੍ਰਾਪਤ ਕੀਤੇ ਨੇ ਤੇ ਇਹ ਕੋਈ ਵੱਡੀ ਗੱਲ ਨਹੀਂ ਸਿਰਫ ਆਪਣੇ ਆਪ ਨੂੰ ਮੇਨਟੇਨ ਰੱਖੋ ਨਸ਼ੇ ਤੋਂ ਦੂਰ ਰਹੋ ਰੋਜ਼ਾਨਾ ਪ੍ਰੈਕਟਿਸ ਕਰੋ ਤੇ ਕੋਈ ਵੀ ਮੰਜ਼ਲ ਜਿਹੜੀ ਆ ਉਹ ਸਰ ਹੋ ਸਕਦੀ ਆ ਮੈਂ ਰਿਟਾਇਰ ਹੋ ਕੇ ਤੇ ਇਹ ਸ਼ੁਰੂ ਕੀਤੀ ਸੀ ਤੇ ਹੁਣ ਤੱਕ ਮਤਲਬ ਢਾਈ ਤਿੰਨ 300 ਦੇ ਇਰਗੇਟ ਮੈਂ ਦੇ ਲਈ ਮੈਂ ਪ੍ਰਾਤ ਕਰ ਚੁੱਕਾ ਮੈਂ ਪ੍ਰਵਾਦ ਆ ਦੇ ਨਾਲ ਆ ਬਾਕੀ ਮੇਰੇ ਪ੍ਰਵਾਦ ਦਾ ਸਹਯੋਗ ਪੂਰਾ ਮੈਸੇਜ ਮੇਰੇ ਬਹੁਤ ਹੀ ਵਧੀਆ ਨੇ ਮਤਲਬ ਕਮੋਡੀਟ ਕਹ ਲੋ ਤੇ ਹਰ ਤਰ੍ਹਾਂ ਦਾ ਮਤਲਬ ਮੈਨੂੰ ਮੈਨੂੰ ਆਪਣਾ ਨਹੀਂ ਹੁੰਦਾ ਉਹਨਾਂ ਨੇ ਆਪਣੇ ਆਪ ਮੈਨੂੰ ਚੀਜ਼ ਜਿਹੜੀ ਉਹ ਮਹੀਆ ਕਰਾ ਦੇਣੀ ਆ ਵਿਆਹ ਲੋ ਟ੍ਰੇਨਿੰਗ ਜਿਹੜੋ ਕਰਦੇ ਟ੍ਰੇਨਿੰਗ ਮੈਂ ਸਵੇਰੇ 4:00 ਵਜੇ ਉੱਠ ਪੈਂਦਾ ਜੀ ਕਿੰਨੇ ਕਿਲੋਮੀਟਰ ਕਰਦਾ ਅ ਜਿੱਥੇ ਬੈਠੇ ਆ ਇੱਥੇ ਪਹਿਲਾਂ ਮੈਂ ਵਾਰਮ ਅਪਪ ਨੂੰ ਇੱਥੇ ਐਕਸਰਸਾਈਜ਼ ਕਰਨਾ ਅੱਧਾ ਘੰਟਾ ਮੇਰੇ ਇੱਥੇ ਲੱਗ ਜਾਂਦਾ ਜੀ ਇਸ ਤੋਂ ਬਾਅਦ ਫਿਰ ਮੈਂ ਬਾਹਰ ਗਰਾਊਂਡ ਚਲੇ ਜਾਂਦਾ ਉਸ ਤੋਂ ਬਾਅਦ ਮਤਲਬ ਮੈਂ ਕੋਈ ਡੇਢ 2 ਘੰਟੇ ਡੇਢ ਵੀ ਲੱਗ ਜਾਂਦਾ 2 ਵੀ ਲੱਗ ਜਾਂਦੇ ਕਿਸੇ ਵਾਰ ਵੱਧ ਵੀ ਲੱਗ ਜਾਂਦੇ ਨੇ ਤੇ ਉਹ ਮੈਂ ਆਪਣੀ ਪ੍ਰੈਕਟਿਸ ਕਰਦਾ ਤੇ ਨਾਲ ਵਾਕ ਵਾਕ ਵੀ ਕਰ ਤੇ ਸਪੀਡ ਦੇ ਨਾਲ ਸਪ੍ਰਿੰਟਾਂ ਲਾਉਣਾ ਮੈਂ 100 200 400 ਮੀਟਰ ਦੀ ਦੌੜ ਜਿਹੜੀ ਹੈ ਦੌੜ ਦਾ ਤੇ ਇਹਦੇ ਨਾਲ ਸਪੀਡ ਜਿਹੜੀ ਬਣਾਉਣੀ ਜ਼ਰੂਰੀ ਹੈ ਮੈਨੂੰ ਕਿਲਾ रायपुर ਮੇਰੇ ਖਲ ਘੱਟੋ-ਕੱਟ ਵੀ 10 12 ਚੰਨ ਵਾਲੇ ਸੀ ਜਿੰਨਾਂ ਪਹਿਲਾਂ ਹੀ ਸਾਲ ਮੈਂ ਤੇ ਕਿਤੇ ਖਾਂਦੇ ਕੀ ਜੋ ਤੁਹਾਡੀ ਖਰਾਕ ਕੀ ਆ ਨਹੀਂ ਮੈਂ ਪੁੱਛਣਾ ਚਾਹ ਨਹੀਂ ਤੇ ਮੈਂ ਉਹਨਾਂ ਦੱਸਿਆ ਮੈਂ ਘਰ ਮੈਂ ਰੋਟੀ ਖਾਣੇ ਆ ਨਹੀਂ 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 ਰੋਟੀ ਨਹੀਂ ਖਾਂਦੇ ਇਹ ਰੋਟੀ ਤੋਂ ਇਲਾਵਾ ਦੱਸੋ ਚਲੋ ਫੇਰ ਮੈਂ ਦੱਸਿਆ ਉਹਨਾਂ ਨੂੰ ਵੀ ਮਤਲਬ ਸਵੇਰੇ ਵੀ ਕੋਈ ਦੁੱਧ ਪੀਦਾ ਆਂਡਾ ਵੀ ਇੱਕ ਤੋਂ ਖਾਈਦਾ ਗਿਰੀਆਂ ਥੋੜੀਆਂ ਖਾਈਦੀਆਂ ਨੇ ਸੌਗੀ ਵੀ ਵਿੱਚ ਪਿਓ ਕੇ ਖਾਈਦੀ ਆ ਗਰਮੀਆਂ ਦੇ ਵਿੱਚ ਛੋਲੇ ਪਿਓ ਕੇ ਸਵੇਰੇ ਉਹ ਖਾਈਦੇ ਨੇ ਮਤਲਬ ਅਖਰੋਟ ਖਾਈਦੇ ਆ ਉਹ ਵੀ ਭਿੰਦੀਦੇ ਆ ਮਤਲਬ ਖਾਣ ਪਕਖੋਂ ਕੋਈ ਗੱਲ ਨਹੀਂ ਗਈ ਦੁੱਧ ਰਜਾਨਾ ਪੀਣਾ ਸਵੇਰੇ ਸਭੀ ਇੰਡੀਆ ਤੇ ਹੀ ਦਿੱਤੇ ਕਬਾੜੀ ਕਿਤੇ ਕਿਤੇ ਇਹ ਮੈਂ ਜੀ ਨੈਸ਼ਨਲ ਤੱਕ ਹੀ ਗਿਆ ਬਾਹਰ ਮੈਂ ਇਸ ਕਰਕੇ ਨਹੀਂ ਗਿਆ ਕਿ ਸਰਕਾਰ ਦਾ ਕੋਈ ਸਹਿਯੋਗ ਨਹੀਂ ਸਾਨੂੰ ਟੋਟਲ ਖਰਚਾ ਆਪਣਾ ਕਰਨਾ ਪੈਂਦਾ ਤੇ ਨੈਸ਼ਨਲ ਤੱਕ ਜਾਣੇ ਮੈਂ ਬਾਹਰੋਂ ਵੀ ਮਤਲਬ ਜਿਹੜੀਆਂ ਮੇਰੀ ਇੱਥੇ ਪੀਛਣਾ ਨੇ ਮੈਂ ਉਹੋ ਹੀ ਉੱਥੋਂ ਲਿਆ ਸਕਦਾ ਪਰ ਇਹ ਖਰਚਾ ਬਹੁਤ ਜ਼ਿਆਦਾ ਤੇ ਲਿਆਉਣਾ ਦੇ ਕੰਮ ਮੈਡਰ ਹੈ ਇਹ ਵੀ ਤੁਹਾਨੂੰ ਪਤਾ ਹੀ ਮੈਡਰ ਤੇ ਲੱਖ ਰੁਪਿਆ ਬਾਹਰ ਜਾਣੇ ਲੱਗ ਜਨਾਂ ਕਿੰਨੀ ਕਿ ਖੁਸ਼ੀ ਮਹਿਸੂਸ ਮੈਂ ਰਿਹਾ ਕਿ ਅੰਦਰ ਪਰਿਵਾਰ ਤੇ ਮੇਰਾ ਸਾਰਾ ਖੁਸ਼ ਹੈ ਜੀ ਮੇਰਾ ਮੋਬਾਈਲ ਭਰਿਆ ਮਤਲਬ ਕਮੈਂਟਸ ਆ ਗਏ ਦੂਜਾ ਤੇ ਜਾ ਕੇ ਜਦੋਂ ਘਰ ਆਏ ਸੀ ਕਿੰਨੀ ਕਿ ਖੁਸ਼ੀ ਸੀ ਕਰ ਆਉਣ ਤੋਂ ਪਹਿਲਾਂ ਕੋਈ ਹੋਈ ਉਹਨੂੰ ਪਹਿਲਾਂ ਪਤਾ ਲੱਗਦਾ ਵੀ ਬੱਚੇ ਪਹਿਲਾਂ ਪੁੱਛਦੇ ਆ ਡੈਡੀ ਜੀ ਮੈਡਲ ਆ ਗਿਆ ਨਾ ਉਹ ਸੇ ਦੱਸੀਦਾ ਵੀ ਮਤਲਬ ਇੰਨੀਆਂ ਹੋਈਆਂ ਨੇ ਤੇ ਮੈਂ ਜਿੱਤ ਚੁੱਕਾ ਮੇਰੇ ਦੋ ਬੇਟੇ ਐਸ ਵੇਲੇ ਕ੍ਰਿਕਟ ਅਕੈਡਮੀ ਜਾਂਦੇ ਆ ਪੁੱਤਰੇ ਮੇਰੇ ਕੀ ਕਹਨੇ ਤੁਮ ਨੌਜਵਾਨਾਂ ਪੇਰੇ ਨੌਜਵਾਨਾਂ ਨੂੰ ਮੈਂ ਕਹਿੰਦਾ ਜੀ ਇੱਕ ਤੇ ਇਹ ਜਿਹੜੀਆਂ ਗੀਮਾਂ ਨੇ ਨਾ ਮੈਂ 36 37 ਸਾਲ ਪੜਾਇਆ ਤੇ ਮੈਂ ਬੱਚਿਆਂ ਨੂੰ ਇਹੋ ਹੀ ਗਾਈਡ ਕਰਦਾ ਰਹਿਆ ਵੀ ਬੱਚੋ ਜਿਹੜਾ ਬੱਚਾ ਸਪੋਰਟਸ ਦੇ ਨਾਲ ਜੁੜ ਜੇਗਾ ਨਾ ਉਹਦੀ ਆਮ ਆਦਮੀ ਨੂੰ ਜ਼ਿੰਦਗੀ 15 ਤੋਂ 20 ਸਾਲ ਵੱਧ ਹੋਏਗੀ ਮੇਰੇ ਕੋ ਗਰੰਟੀ ਲੈ ਲਓ ਤੇ ਨਾਲ ਪੜ੍ਹਾਈ ਦੇ ਨਾਲ ਖੇਡਾਂ ਨੇ ਤੇ ਸੋਨੇ ਦਾ ਸੁਆਗਾ ਤੈਨੂੰ ਕਿਤੇ ਨਾ ਕਿਤੇ ਸਰਵਸ ਦੇ ਵਿੱਚ ਵੀ ਪੇ ਕਰੇਗੀ ਇਹ ਚੀਜ਼ ਤੇ ਇਹਨੂੰ ਅਪਣਾਓ ਤੇ ਬਾਕੀ ਨਸ਼ਾ ਜਿਹੜਾ ਜੇ ਇਹਨੂੰ ਬਿਲਕੁਲ ਮੈਂ ساری ਜ਼ਿੰਦਗੀ ਨਸ਼ਾ ਨਹੀਂ ਕੀਤਾ ਬੱਚਿਆਂ ਨੂੰ ਇਹੋ ਹੀ ਗਾਈਡ ਕਰਦਾ ਰਹਾਂ ਪੇ ਨਸ਼ੇ ਤੋਂ ਰੋ ਖਰਾਕ ਖਾਓ ਦੁੱਧ ਪੀਓ ਬਹੁਤ ਚੀਜ਼ਾਂ ਖਾਣ ਵਾਲੀਆਂ ਨੇ ਉਹਨਾਂ ਨੂੰ ਉਲਤਿਆਉਂਦੇ ਹੋ ਤੇ ਆਪਣੇ ਖੇਡਾਂ ਉਲਤਿਆਉਂਦੇ ਕੋਈ ਮਸਲਾ ਨਹੀਂ ਵੀ ਕੋਈ ਵੀ ਮਜਲ ਜਿਹੜੀ ਤੁਸੀਂ ਸਾਰ ਕਰ ਸਕਦੇ